ਸਰਕਾਰ ਦਾ ਫਰਜ਼ ਬਣਦਾ ਕਿ ਜਿਹੜਾ ਬੰਦਾ ਪ੍ਰੋਟੈਸਟ ਕਰਦਾ, ਉਹਦੇ ਨਾਲ ਗੱਲਬਾਤ ਕਰੇ, ਨਾ ਕਿ ਉਹਦੇ ਰਸਤੇ ਵਿੱਚ ਕਿੱਲਾਂ ਗੱਡੇ ਕੰਡੇ ਵਾਲੀਆਂ ਤਾਰਾਂ ਲਾਵੇ। ਸਰਕਾਰ ਨੂੰ ਆਪਣਾ ਫਰਜ਼।
ਧਾਰਾ 144 ਤੱਕ ਲਗਾ
ਯਾਰ, ਕਿਹਦੇ ਤੇ ਲਾ ਰਹੇ ਹੋ ਤੁਸੀਂ? ਆਪਣੇ ਜਿਹੜਾ ਕਿਸਾਨ ਦੇਸ਼ ਦਾ ਢਿੱਡ ਭਰਦਾ ਉਹਦੇ ਤੇ, ਮਜ਼ਦੂਰ ਦੇ ਉੱਤੇ ਜਿਹੜਾ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ, ਆਪਣੇ ਬੰਦਿਆਂ ਦੇ ਉੱਤੇ ਤੁਸੀਂ ਕੰਡੇ ਵਾਲੀਆਂ ਤਾਰਾਂ ਲਾ ਰਹੇ ਹੋ, ਧਾਰਾ 144 ਲਾ ਰਹੇ ਹੋ। ਇਹ ਕਿਹੋ ਜਿਹੀ ਸਰਕਾਰ ਹੈ ਜੀ? ਮੈਂ ਤਾਂ ਕਹਿ ਰਿਹਾ ਇਹੋ ਜਿਹੀ ਇਹ ਜਿਹੜੀ ਜੀਟੀ ਰੋਡ ਹੈ ਆਪਣੀ, ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਹੈ, ਨਾ ਇਹ ਮੁਗਲਾਂ ਵੇਲੇ ਬੰਦ ਹੋਈ, ਨਾ ਅੰਗਰੇਜ਼ਾਂ ਵੇਲੇ ਬੰਦ ਹੋਈ, ਸਾਡਿਆਂ ਨੇ ਕਰ।
ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪੰਜਾਬ ਤੋਂ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਏ ਸੀ, ਇਹਨਾਂ ਨੇ ਸਭ ਤੋਂ ਪਹਿਲਾਂ ਹੈਲਥ, ਬਿਜਲੀ ਔਰ ਐਜੂਕੇਸ਼ਨ, ਤਿੰਨ ਚੀਜ਼ਾਂ ਤੇ ਬੜਾ ਜ਼ੋਰ ਦਿੱਤਾ ਸੀਗਾ। ਲੋਕਾਂ ਨੇ ਇੱਕ ਬਦਲਾਅ ਕੀਤਾ ਸੀ ਬਹੁਤ ਵੱਡਾ ਹੈਲਥ ਨੂੰ ਲੈ ਕੇ ਔਰ ਬਿਜਲੀ ਨੂੰ ਲੈ ਕੇ। ਤਕਰੀਬਨ ਤੁਸੀਂ ਬਿਜਲੀ ਦੇਖਦੇ ਹੋ, ਸਾਡਾ ਤਕਰੀਬਨ 90% ਲੋਕਾਂ ਦੇ ਬਿੱਲ ਬਿਜਲੀ ਦੇ ਜ਼ੀਰੋ ਆ ਰਹੇ ਆ। ਜੇ ਮੈਂ ਹੈਲਥ ਦੀ ਗੱਲ ਕਰ ਲਵਾਂ, ਅੱਜ ਤਕਰੀਬਨ 8, 8:30 ਦੇ ਕਰੀਬ ਸਾਡੇ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ ਪੰਜਾਬ ਦੇ ਵਿੱਚ। ਔਰ ਉਸ ਦਾ ਤਕਰੀਬਨ ਮੇਰੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਮੌਕਾ ਤੇ ਮੇਰੇ ਮਨ 'ਚ ਸੀਗਾ ਕਿਉਂ ਨਾ ਲੁਧਿਆਣੇ ਨੂੰ ਇੱਕ ਐਸੀ ਚੀਜ਼ ਦੇਣ ਦਿੱਤੀ ਜਾਵੇ ਔਰ ਖਾਸ ਤੌਰ ਤੇ ਮੇਰਾ ਹਲਕਾ, ਕਿਉਂਕਿ ਜਿਹੜਾ ਕਾਫੀ ਦੇਰ ਤੋਂ ਪਿਛੜਿਆ ਹੋਇਆ ਸੀਗਾ ਡਿਵੈਲਪਮੈਂਟ ਵੱਲੋਂ ਵੀ, ਔਰ ਜਿਹੜੇ ਸਾਡੇ ਲੋਕ ਨੇ, ਸਾਡੇ ਜਿਵੇਂ ਆਪਾਂ ਕਹਿੰਦੇ ਰੋਜ਼ ਰੁਜ਼ਗਾਰ ਕਰਕੇ ਸ਼ਾਮ ਨੂੰ ਰੋਟੀ ਖਾਣ ਵਾਲੇ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਦੀ ਫੈਸਿਲਿਟੀ ਦੇਣ ਦੀ ਬਹੁਤ ਜ਼ਰੂਰੀ ਸੀਗੀ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਤਕਰੀਬਨ ਅੱਜ ਤੋਂ ਮਹੀਨਾ ਪਹਿਲੇ। ਮੈਂ ਡਾਕਟਰ ਸਾਹਿਬ ਦੇ ਬਿਲਡਿੰਗ ਪਈ ਹੈ, ਇਹ ਕਹਿੰਦੇ ਗਗਨ ਤੁਸੀਂ ਐਫਰਟਸ ਕਰੋ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਫਿਰ ਸੀਐਮ ਸਾਹਿਬ ਨਾਲ ਗੱਲ ਕੀਤੀ, ਫਿਰ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਨੇ ਸਾਡੀ ਮੀਟਿੰਗ ਦਿੱਲੀ ਬੁਲਾਈ, ਉੱਥੇ ਗੱਲ ਹੋਈ। ਉੱਥੇ ਉਹਨਾਂ ਨੇ ਜਦ ਹੀ ਆਰਡਰ ਕਰ ਦਿੱਤੇ ਵੀ ਇਹਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਹਨੂੰ ਸਟਾਰਟ ਕਰਕੇ ਮੈਨੂੰ ਦੱਸੋ। ਅਸੀਂ ਅੱਜ 20 ਦਿਨ ਦੇ ਵਿੱਚ ਵਿੱਚ ਹੀ ਡਾਕਟਰ ਸਾਹਿਬ ਔਰ ਸੀਐਮ ਸਾਹਿਬ ਦੀ ਦਖਲਅੰਦਾਜ਼ੀ ਨਾਲ ਅੱਜ ਔਰ ਅਫੀਸਰ ਸਾਹਿਬਾਨ ਦੇ ਨਾਲ ਰਲ ਕੇ ਅਸੀਂ ਇਹਨੂੰ ਅੱਜ ਸਟਾਰਟ ਕਰਨ ਵਿੱਚ ਕਾਮਯਾਬ ਹੋਏ ਆ। ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਉਚੇਚੇ ਅੱਜ ਬੜਾ ਰੁਝੇਵਾਂ ਸੀ ਇਹਨਾਂ ਨੇ, ਚੰਡੀਗੜ੍ਹ ਵੀ ਸੀਗੇ, ਮੋਹਾਲੀ ਵੀ ਸੀਗੇ, ਇਹਨਾਂ ਨੇ ਅੰਮ੍ਰਿਤਸਰ ਵੀ ਜਾਣਾ ਹੈ, ਜਲੰਧਰ ਦਾ ਪ੍ਰੋਗਰਾਮ ਵੀ ਹੈਗਾ। ਇਹਨਾਂ ਨੇ ਵਿੱਚ ਸ਼ਡਿਊਲ 'ਚ ਆਪਣਾ ਟਾਈਮ ਕੱਢ ਕੇ ਅੱਜ ਮੈਨੂੰ ਟਾਈਮ ਦਿੱਤਾ ਔਰ ਲੋਕਾਂ ਨੂੰ ਅੱਜ ਜਿਹੜਾ ਹਸਪੀਟਲ ਜਿਹੜੀ ਦੇਣ ਦੇਣ ਜਾ ਰਹੇ ਨੇ, ਇਹ ਬਹੁਤ ਵੱਡੀ ਦੇਣ ਹੈ, ਕਿਉਂਕਿ ਹੈਲਥ ਸੇਵਾਵਾਂ ਸਾਡੇ ਵਾਸਤੇ ਸਭ ਤੋਂ ਪਹਿਲੇ ਨੇ। ਅੱਜ ਅਸੀਂ ਸਾਰੀ ਜਿਹੜੀ ਫੈਸਿਲਿਟੀ ਦੇਣ ਜਾ ਰਹੇ ਹਾਂ। ਮੈਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਅੱਛੀ ਸੋਚ ਦੇ ਨਾਲ ਬਦਲਾਅ ਕਰਕੇ ਅੱਜ ਆਪਣੇ ਹੱਕ ਲੈਣ ਵਾਸਤੇ, ਜਿਸ ਤਰ੍ਹਾਂ ਕਿਸਾਨਾਂ ਬਾਰੇ ਕਿਹਾ ਗਿਆ, ਕਿਸਾਨਾਂ ਦੀ ਗੱਲ ਕੀਤੀ, ਮੰਤਰੀ ਸਾਹਿਬ ਨੇ ਦੱਸਿਆ ਕਿ ਡਿਕਟੇਟਰਸ਼ਿਪ ਚੱਲ ਰਹੀ ਹੈ ਸੈਂਟਰ ਵੱਲੋਂ। ਕੋਈ ਵੀ ਪੰਜਾਬ ਨੂੰ, ਬਾਕੀ ਸਟੇਟਾਂ ਦੇਖ ਲਓ, ਜਿੱਥੇ ਜਿੱਥੇ ਉਹਨਾਂ ਦਾ ਰਾਜ ਹੈ ਉੱਥੇ ਉੱਥੇ ਤਾਂ ਹਰ ਚੀਜ਼ ਮਿਲ ਰਹੀ ਹੈ। ਜਿੱਥੇ ਜਿੱਥੇ ਉਹਨਾਂ ਦੀ ਲੋਕਾਂ ਨੇ ਉਹਨੂੰ ਨਹੀਂ ਨਕਾਰਿਆ, ਉੱਥੇ ਅੱਜ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇ। ਅੱਜ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਆਪਾਂ ਇਹ ਦੇਣ ਦਿੱਤੀ ਹੈ ਨਾਰਥ ਹਲਕੇ ਨੂੰ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਬਾਕੀ ਹਲਕੇ ਵੀ ਨੇ, 6 ਨੇ, 6 ਜਗ੍ਹਾ ਤੇ ਖੁੱਲ੍ਹੇਗਾ, 6 ਜਗ੍ਹਾ ਤੇ। ਇਸ ਤਰ੍ਹਾਂ ਹੀ ਅਸੀਂ 2-4 ਮਹੀਨੇ ਐਫਰਟਸ ਕਰਕੇ ਸਾਰੇ ਹਲਕਿਆਂ ਦੇ ਵਿੱਚ 30-30 ਬੈੱਡ ਦਾ, ਔਰ ਮੇਰਾ ਆਈਡੀਆ ਕਿ ਮੈਂ 30 ਤੋਂ 50 ਤੱਕ ਲੈ ਕੇ ਜਾਊਂਗਾ ਇਹਨੂੰ, ਅੱਛਾ ਹਸਪੀਟਲ ਨਾਲ। ਔਰ ਹੋਰ ਖੁਸ਼ੀ ਦੀ ਗੱਲ ਹੈ, ਮੈਂ ਡਾਕਟਰ ਸਾਹਿਬ ਡਿਸਕਸ ਕਰ ਰਿਹਾ ਸੀ, ਅਸੀਂ ਇਹਨੂੰ ਇੱਕ 10 ਬੈੱਡ ਦਾ ਡਾਇਲਸਿਸ ਦਾ ਬਣਾਉਣ ਜਾ ਰਹੇ ਹਾਂ। ਸਾਡੇ ਨਾਲ ਇੱਕ ਸੰਸਥਾ ਰਲੀ ਹੈ ਜਿਹਨੇ ਕਹਿ ਦਿੱਤਾ ਕਿ ਅਸੀਂ ਮਹੀਨੇ ਦੇ ਵਿੱਚ ਵਿੱਚ ਜਾਪਾਨ ਤੋਂ ਮਸ਼ੀਨਾਂ ਮੰਗਵਾਉਣੀਆਂ ਨੇ, ਉਹ ਆ ਜਾਣਗੀਆਂ ਤੇ ਆ ਕੇ ਅਸੀਂ ਡਾਇਲਸਿਸ ਦਾ ਇੱਕ ਹਸਪੀਟਲ ਖੋਲ੍ਹਾਂਗੇ। ਬਾਹਰ ਆਏ ਨੇ, ਤੁਹਾਨੂੰ ਮਿਲਾਵਾਂਗੇ ਵੀ। ਅਸੀਂ ਡਾਇਲਸਿਸ ਜਿਹੜੀ ਆ ਬਿਲਕੁਲ ਫ੍ਰੀ ਹੋਏਗੀ। ਇਸ ਕਰਕੇ ਕਿਡਨੀ ਦਾ, ਕਿਉਂਕਿ ਕੈਂਸਰ ਔਰ ਕਿਡਨੀ ਬਿਮਾਰੀਆਂ ਦੋ ਐਸੀਆਂ ਨੇ, ਘਰ ਵੀ ਖਾਲੀ ਹੋ ਜਾਂਦਾ, ਬੰਦਾ ਵੀ ਚਲੇ ਜਾਂਦਾ। ਉਸ ਨੂੰ ਰੋਕਣ ਵਾਸਤੇ ਸਾਡੇ ਉਹ ਐਫਰਟਸ ਨੇ ਕਿ ਬੰਦਾ ਆਰਾਮ ਨਾਲ, ਜਿਹਨੂੰ ਕੋਈ ਦਿੱਕਤ ਹੈਗੀ ਹੈ, ਆਪਣਾ ਡਾਇਲਸਿਸ ਕਰਾਵੇ, ਫ੍ਰੀ ਡਾਇਲਸਿਸ ਹੋਏਗਾ।
Thank you sir. ਦੇਖੋ, ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ 2012 ਸ਼ੁਰੂ ਹੋਇਆ ਸੀ, 2014-15 ਚ ਬਣਿਆ ਸੀਗਾ। ਉਸ ਵੇਲੇ ਤਕਰੀਬਨ 4.5 ਕਰੋੜ ਦਾ ਸੀਗਾ ਇਹ, ਤੇ ਜੇ ਹੁਣ ਬਣਾਉਣਾ ਹੋਵੇਗਾ ਤਾਂ ਮੇਰੇ ਖਿਆਲ ਇਸ ਤੋਂ ਦੁੱਗਣੀ ਕਾਸਟ ਹੈ ਜੀ, 9-10 ਕਰੋੜ ਹੈ, 10 ਕਰੋੜ ਹੈ ਜੀ ਜਿਹੜੀ ਕਾਸਟ ਹੈਗੀ ਆ। ਲੇਕਿਨ ਗੱਲ ਇਹ ਆ ਵੀ ਗੱਲ ਜਿਹੜੀ ਹਸਪਤਾਲ ਹੈ, ਉਹ ਬਿਲਡਿੰਗ ਦਾ ਨਾਂ ਨਹੀਂ ਹੈ। ਬਿਲਡਿੰਗ ਬਣਾ ਕੇ ਉਹਦੇ ਵਿੱਚ ਸਟਾਫ ਵੀ ਦੇਣਾ ਹੁੰਦਾ, ਇਕਵਿਪਮੈਂਟ ਦੇਣੀ ਹੁੰਦੀ ਆ, ਦਵਾਈਆਂ ਦੇਣੀਆਂ ਹੁੰਦੀਆਂ, ਔਰ ਸਭ ਤੋਂ ਵੱਡੀ ਗੱਲ ਹੈ ਸਟਾਫ ਭਰਤੀ ਕਰਕੇ ਉਹਨੂੰ ਚਲਾਉਣਾ ਹੁੰਦਾ ਜੀ। ਉਹ ਕੰਮ ਮਾਨ ਸਰਕਾਰ ਕਰ ਰਹੀ ਹੈ। ਤਿੰਨ ਸਰਕਾਰਾਂ ਲੰਘ ਗਈਆਂ, ਮਾਨ ਸਰਕਾਰ ਨੇ ਆ ਕੇ ਹਸਪਤਾਲ ਚਲਾਉਣੇ ਸ਼ੁਰੂ ਕੀਤੇ।
ਸਰ, ਕਿੰਨੇ ਬੈੱਡ ਦੀ ਸਮਰੱਥਾ ਹੈਗੀ ਇਹਦੀ?
ਇਹ 30 ਬੈੱਡ ਹੈ ਜੀ। ਅਸੀਂ ਫਿਲਹਾਲ 10 ਬੈੱਡ ਨਾਲ ਸ਼ੁਰੂ ਕੀਤਾ ਸੀ। ਹੌਲੀ ਹੌਲੀ ਮੈਂ ਸਟਾਫ ਹੋਰ ਭੇਜੂਗਾ ਇਹਨਾਂ ਨੂੰ, ਅਲਟੀਮੇਟਲੀ 30 ਬੈੱਡ ਦਾ ਕਰਾਂਗੇ।
ਲੱਗਦਾ ਕਿ ਬਹੁਤ ਜ਼ਿਆਦਾ ਲੋੜ ਸੀ ਸਰ, 50 ਲੱਖ ਦੀ ਆਬਾਦੀ।
ਮੈਂ ਕਹਿੰਦਾ ਜੀ ਬਿਲਕੁਲ ਲੋੜ ਹੈ ਇਹ ਬੜੀ। ਦੇਖੋ, ਇਹ ਅੱਜ ਤੋਂ ਤੁਸੀਂ 2012 ਚ ਬਣਿਆ ਸੀ, ਉਸ ਵੇਲੇ ਇੰਨੀ ਕਪੈਸਿਟੀ ਦੀ ਲੋੜ ਸੀ ਵੀ ਸਾਡੇ ਕੋਲੇ 6 ਹੋਣ, ਤਾਂ ਕਿ ਜਿਹੜਾ ਸਿਵਲ ਹਸਪੀਟਲ ਹੈ ਉਹਦੇ ਤੇ ਲੋਡ ਘਟੇ, ਜਿਹੜੇ ਆਪਣੇ ਟਰਸ਼ਰੀ ਕੇਅਰ ਹਸਪੀਟਲ ਹੈ ਉਹਦੇ ਤੇ ਲੋਡ ਘਟੇ। ਇਹਦੀ ਬਿਲਕੁਲ ਲੋੜ ਹੈ ਜੀ, ਬਹੁਤ ਜ਼ਿਆਦਾ ਲੋੜ ਸੀ, ਤਾਂ ਹੀ ਆਪਾਂ ਸ਼ੁਰੂ ਕੀਤਾ। ਲੋਕ ਇਹਦਾ 2012 ਚ ਰਿਕੁਆਇਰਮੈਂਟ ਸੀ, ਹੁਣ ਤੱਕ ਤਾਂ ਇਹਦੇ ਬੈੱਡ 30 ਤੋਂ ਵੱਧ ਕੇ 50 ਹੋਣੇ ਚਾਹੀਦੇ ਸੀ।
ਸਰ,
ਕਿਸਾਨਾਂ ਸੰਘਰਸ਼ ਜਾਰੀ ਹੈ ਤੇ ਦਿੱਲੀ ਵੱਲ ਕੂਚ ਕਰਨਾ ਸਰ, ਕਿਸ ਕਹਿੰਦੇ
ਨੁਹਾਰ ਬਦਲਣ ਦੀ ਗੱਲ ਕਹੀ ਹੈ, ਲੇਕਿਨ ਹਾਲੇ ਵੀ ਪੇਸ਼ੈਂਟ ਜਿਹੜੇ ਆ ਰਜਿੰਦਰਾ ਹਸਪਤਾਲ ਜਾਂਦੇ ਨੇ। ਲੱਗਦਾ ਸਰ ਕਿਤੇ ਨਾ ਕਿਤੇ ਮਸ਼ੀਨਰੀ, ਡਾਕਟਰਾਂ ਦੀ ਕਮੀ ਹੈ ਵੀ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਤੁਹਾਨੂੰ ਸਮਝਣਾ ਪਏਗਾ, ਜਿਹੜੀ ਹੈਲਥ ਕੇਅਰ ਹੁੰਦੀ ਹੈ ਨਾ ਜੀ, ਜਿਵੇਂ ਆਮ ਆਦਮੀ ਕਲੀਨਿਕ ਹੈ ਜਾਂ ਸੀਐਮ ਦੀ ਯੋਗਸ਼ਾਲਾ, ਉਹ ਪ੍ਰਾਇਮਰੀ ਹੈਲਥ ਕੇਅਰ ਹੈ। ਜਿਹੜਾ ਇਹ ਡਿਸਟ੍ਰਿਕਟ ਹਸਪੀਟਲ ਹੈ ਜਾਂ ਸਬ ਡਿਵੀਜ਼ਨ ਹਸਪੀਟਲ ਹੈ, ਚਾਹੇ ਖੰਨੇ 'ਚ ਹੋਵੇ ਚਾਹੇ ਸਮਰਾਲੇ 'ਚ ਹੋਵੇ, ਉਹ ਸੈਕੰਡਰੀ ਕੇਅਰ ਹੈ। ਜਿਹੜਾ ਰਜਿੰਦਰਾ ਹਸਪੀਟਲ ਹੈ, ਟਰਸ਼ਰੀ ਕੇਅਰ ਹਸਪੀਟਲ ਹੈ। ਉੱਥੇ ਜਿਵੇਂ ਹਾਰਟ ਦਾ ਜਾਂ ਬ੍ਰੇਨ ਦਾ ਉੱਥੇ ਹੀ ਹੋਏਗਾ ਜੀ। ਟਰਸ਼ਰੀ ਕੇਅਰ ਹਸਪੀਟਲ ਦਾ ਪਰਪਸ ਅਲੱਗ ਹੈ।
ਸਰ, ਕਿਸਾਨਾਂ
ਸੰਘਰਸ਼ ਕੀਤਾ ਜਾ ਰਿਹਾ ਵਾ, ਦਿੱਲੀ ਬਾਰਡਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰਿਆਣਾ।
ਕਿਸਾਨਾਂ ਨੂੰ ਜੇ ਉਹਨਾਂ ਦੀਆਂ ਜੈਨੂਅਨ, ਬੜੀਆਂ ਜੈਨੂਅਨ ਮੰਗਾਂ ਹੈਗੀਆਂ, Right to protest is a fundamental right, Supreme Court ਕਹਿ ਸਕਿਆ, ਔਰ ਸਰਕਾਰ ਦਾ ਫਰਜ਼ ਬਣਦਾ ਕਿ ਜਿਹੜਾ ਬੰਦਾ ਪ੍ਰੋਟੈਸਟ ਕਰਦਾ ਉਹਦੇ ਨਾਲ ਗੱਲਬਾਤ ਕਰੇ, ਨਾ ਕਿ ਉਹਦੇ ਰਸਤੇ ਵਿੱਚ ਕਿੱਲਾਂ ਗੱਡੇ ਕੰਡੇ ਵਾਲੀਆਂ ਤਾਰਾਂ ਲਾਵੇ।
ਧਾਰਾ 144।
ਸਰਕਾਰ ਨੂੰ ਆਪਣਾ ਫਰਜ਼
ਧਾਰਾ 144 ਤੱਕ ਲਗਾ ਦਿੱਤੀ।
ਯਾਰ, ਕਿਹਦੇ ਤੇ ਲਾ ਰਹੇ ਹੋ ਤੁਸੀਂ? ਆਪਣੇ ਜਿਹੜਾ ਕਿਸਾਨ ਦੇਸ਼ ਦਾ ਢਿੱਡ ਭਰਦਾ ਉਹਦੇ ਤੇ, ਮਜ਼ਦੂਰ ਦੇ ਉੱਤੇ, ਜਿਹੜਾ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦਾ, ਆਪਣੇ ਬੰਦਿਆਂ ਦੇ ਉੱਤੇ ਤੁਸੀਂ ਕੰਡੇ ਵਾਲੀਆਂ ਤਾਰਾਂ ਲਾ ਰਹੇ ਹੋ, ਧਾਰਾ 144 ਲਾ ਰਹੇ ਹੋ। ਇਹ ਕਿਹੋ ਜਿਹੀ ਸਰਕਾਰ ਹੈ ਜੀ? ਮੈਂ ਤਾਂ ਕਹਿੰਦਾ ਇਹੋ ਜਿਹੇ ਇਹ ਜਿਹੜੀ ਜੀਟੀ ਰੋਡ ਹੈ ਆਪਣੀ, ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਹੈ, ਨਾ ਇਹ ਮੁਗਲਾਂ ਵੇਲੇ ਬੰਦ ਹੋਈ, ਨਾ ਅੰਗਰੇਜ਼ਾਂ ਵੇਲੇ ਬੰਦ ਹੋਈ, ਸਾਡਿਆਂ ਨੇ ਕਰ।